ਰਿਸ਼ਤਾ ਲੈ ਕੇ ਆਏ ਜੀ ਜੱਟ ਸਿੱਖ ਇਟਲੀ pr ਲੜਕੇ ਲਈ। ਤਾਂ ਦੋਸਤੋ, ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹਰ ਨਵੀਂ ਅਪਡੇਟ ਜਿਹੜੀ ਮਿਲਦੀ ਰਹੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ ਤੇ ਜਿਹਦੇ ਵੀ ਡਾਟੇ ਨਾਲ ਮੈਚਿੰਗ ਹੁੰਦੀ, ਉਹ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ। ਤਾਂ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਆ, ਤਾਂ ਉੱਪਰ ਦਿੱਤੇ ਸਾਡੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਜੱਟ ਸਿੱਖ ਇਟਲੀ pr ਲੜਕੇ ਦਾ ਰਿਸ਼ਤਾ ਜੀ, 1991 ਦਾ ਜਨਮ ਆ ਜੀ ਲੜਕੇ ਦਾ ਤੇ 5 ਫੁੱਟ 8 ਇੰਚ ਕੱਦ ਆ ਜੀ, 10 ਪੜ੍ਹਿਆ ਜੀ, ਗੋਤ ਬਰਾੜ ਆ ਜੀ, ਜਲਾਲਾਬਾਦ ਵੈਸਟ ਫਾਜ਼ਿਲਕਾ ਏਰੀਆ ਜੀ। ਜ਼ਮੀਨ ਆਉਂਦੀ ਹੈ 5.5 ਕਿੱਲੇ ਤੇ ਸ਼ਹਿਰ ਦੀ ਜ਼ਮੀਨ ਆ ਜੀ। ਪਰਿਵਾਰ 'ਚ ਹੈਗੇ ਮਾਤਾ ਪਿਤਾ, ਦਾਦੀ ਦਾਦੀ, ਚਾਰ ਭੈਣਾਂ, ਦੋ ਵਿਆਹੀਆਂ, ਇੱਕ ਇਟਲੀ ਤੇ ਇੱਕ ਇੰਡੀਆ 'ਚ ਆ, ਉਹ ਵਿਜ਼ਟਰ ਵੀਜ਼ੇ ਤੇ ਕੈਨੇਡਾ ਤੇ ਨੇ। ਇੱਕ ਇਟਲੀ ਪਰ 'ਚ ਭਰਾ ਹੈਗਾ ਜੀ, ਉਹ ਵੀ ਅਣਵਿਆਹਿਆ। ਇਟਲੀ pr ਤੁਹਾਨੂੰ ਮੈਂ ਦੱਸ ਦਿੱਤਾ ਦੋਸਤੋ। ਡਿਮਾਂਡ ਹੈ ਕੁੜੀ ਜਨਰਲ ਕਾਸਟ ਦੀ ਹੋਣੀ ਚਾਹੀਦੀ ਆ, ਉਹੀ ਸੰਪਰਕ ਕਰਨ। ਵਧੀਆ ਪਰਿਵਾਰ, ਵਧੀਆ ਸੁਭਾਅ ਦੀ ਹੋਵੇ, ਤਲਾਕ ਵਾਲੀ ਵੀ ਮਨਜ਼ੂਰ ਆ, ਬਿਨਾਂ ਬੱਚੇ ਤੋਂ, ਕੋਈ ਮੰਗ ਨਹੀਂ, ਸਧਾਰਨ ਵਿਆਹ ਕਰਨਗੇ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ, ਉੱਪਰ ਸਾਡਾ ਨੰਬਰ ਦਿੱਤਾ ਹੋਇਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।